ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਹੈ ਤੇ ਅਰਦਾਸ ਹੈ ਚੜ੍ਹਦੀ ਕਲਾ ਤੇ ਤੰਦਰੁਸਤੀ ਯੋਗ ਰਿਕੁਐਸਟ ਬੇਨਤੀ ਕਰਦੇ ਆ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਸੱਜਣੋਂ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰਿਓ, ਹੋਰ ਵੀ ਕਿਸੇ ਦਾ ਫਾਇਦਾ ਜੇ, ਐਂਡ ਤੱਕ ਬਣੇ ਰਹੋ। ਠੀਕ ਹੈ ਜੀ, ਪਹੁੰਚੇ ਆ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਨੂੰ ਤਰਨਤਾਰਨ ਸਾਹਿਬ। ਬਾਈ ਸਰਵਨ ਤੇ ਫਾਰਮ ਤੇ ਪੁੱਜੇ ਆ, ਇੱਕ ਹੀ ਵੈੜ ਰਹਿ ਗਈ ਆ ਤੇ ਡਿਟੇਲ ਕਰਦੇ ਆ ਸਾਂਝੀ। ਤੇ ਬੋਹੜ ਦੀਆਂ ਠੰਡੀਆਂ ਛਾਵਾਂ, ਠੀਕ ਆ, ਮੁੜ ਮੁੜ ਚੇਤੇ ਆਉਂਦੀਆਂ ਨੇ। ਅੱਜ ਬੋਹੜ ਦੀਆਂ ਛਾਵਾਂ ਥੱਲੇ ਜਿਹੜੀ ਵੀਡੀਓ ਕਵਰ ਕਰ ਰਹੇ ਆ ਤੇ ਬਹੁਤ ਵਧੀਆ ਗੱਲ ਹੈ। ਅੱਜ ਕੱਲ੍ਹ ਐਸੀਆਂ ਤੋਂ ਮਨ ਅੱਕ ਗਿਆ ਨਾ, ਫਿਰ ਬੋਹੜ ਦੀਆਂ ਛਾਵਾਂ ਯਾਦ ਆਉਣਗੀਆਂ, ਇਹੋ ਜਿਹਾ ਨਜ਼ਾਰਾ ਨਹੀਂ ਮਿਲਣਾ। ਵਾਕਈ ਕੋਈ ਨਾ ਕੋਈ ਚਾਹੀਦਾ ਅੱਜ ਕੱਲ੍ਹ ਨੌਜਵਾਨਾਂ ਨੂੰ ਕਿ ਜਿਵੇਂ ਰੁੱਖ ਮਨੁੱਖਤਾ ਲਈ ਸਿਹਤ ਲਈ ਚੰਗਾ ਹੈ, ਆਕਸੀਜਨ ਦੀ ਲੋੜ ਹੈ ਆਪਾਂ ਨੂੰ, ਠੀਕ ਆ, ਇਹ ਜ਼ਰੂਰੀ ਆਵੇ। ਜਿਵੇਂ ਪੁਰਾਣੇ ਬੋਹੜ ਪਿੱਪਲ ਲਾਏ ਆ ਤੇ ਪਸ਼ੂ ਵੀ ਨਜ਼ਾਰੇ ਲੈਂਦੇ ਆ ਤੇ ਮਨੁੱਖ ਵੀ, ਠੀਕ ਆ। ਤੇ ਵੱਧ ਤੋਂ ਵੱਧ ਚਾਹੀਦੇ ਆਲੇ ਦੁਆਲੇ ਸਫਾਈ ਰੱਖਣੀ, ਜਿਵੇਂ ਕਿ ਰੁੱਖ ਦੀ ਕਦਰ ਕਰਨੀ ਆ, ਇਹਨਾਂ ਨੂੰ ਵੱਧ ਤੋਂ ਵੱਧ ਚਾਹੀਦਾ। ਵੈਸੇ ਬੋਹੜ ਤੇ ਪਿੱਪਲ ਦੀ ਛਾਂ ਜ਼ਿਆਦਾਤਰ ਮੰਨੀ ਗਈ ਆ ਪਸ਼ੂਆਂ ਲਈ। ਹੁਣ ਅੱਜ ਕੱਲ੍ਹ ਰਹਿ ਕਿੱਥੇ ਗਈਆਂ ਇਹ ਗੱਲਾਂ। ਤੇ ਆਓ ਕਰੀਏ ਡਿਟੇਲ ਬਾਕੀ ਸਾਂਝੀ। ਬਾਈ ਸਰਵਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
Sandhu Badarpuria dairy farming 'ਚ ਸਵਾਗਤ ਹੈ ਤੁਹਾਡਾ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਹੋਰ ਕਾਇਮ ਸਿੱਧਾ ਭਰਾ, ਚੜ੍ਹਦੀ ਕਲਾ?
ਬਹੁਤ ਵਧੀਆ, ਬਹੁਤ ਮਨ ਆਨੰਦ ਆ ਜੀ।
ਚਲੋ ਸ਼ੁਕਰ ਹੈ ਰੱਬ ਦਾ। ਤੇ ਐਡਰੈਸ ਕਰੀਏ ਨੋਟ, ਪਿੰਡ ਜੀ, ਜ਼ਿਲ੍ਹਾ ਤੇ ਤਹਿਸੀਲ ਆ ਗਈ, ਤੇ ਮੋਬਾਈਲ ਨੰਬਰ ਜੀ?
ਹਾਂਜੀ, ਪਿੰਡ ਆਪਣਾ ਸੋਹਲ ਆ ਜੀ। ਹਾਂਜੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਛਿਹੱਤਰ ਦੋ ਅਠਾਹਠ ਛਿਆਸੀ ਦੋ ਪੈਂਤੀ, ਛਿਆਸੀ ਦੋ ਪੈਂਤੀ।
ਹਾਂਜੀ, ਛਿਹੱਤਰ ਦੋ ਅਠਾਹਠ ਛਿਆਸੀ ਦੋ ਪੈਂਤੀ, ਹਨਾ।
ਹਾਂਜੀ ਹਾਂਜੀ ਹਾਂਜੀ, ਇੱਕੋ ਰਹਿ ਗਈ ਹੈ ਜੀ।
ਇੱਕੋ ਵੜ ਰਹਿ ਗਈ, ਦੂਜੀ ਫਿਰ ਵੇਖ ਗਈ।
ਹਾਂਜੀ ਹਾਂਜੀ, ਵੀਡੀਓ ਤੁਹਾਨੂੰ ਫੋਨ ਤੇ ਕੀਤੇ ਸੀ ਤੇ ਬਾਕੀ ਮੈਂ ਇੱਕ ਵੇਖੀ ਪਹਿਲਾਂ, ਤੁਸੀਂ ਲੇਟ ਹੋ ਗਏ ਥੋੜਾ ਜਿਹਾ।
ਠੀਕ, ਲੇਟ ਹੋ ਗਏ, ਕੋਈ ਗੱਲ ਨਹੀਂ। ਚੱਲ ਇੱਕ ਹੀ ਤੇ ਇੱਕ ਹੀ ਕੋਕਾ ਪੀਸ ਆ ਹੈ।
ਹਾਂਜੀ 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 ਹਾਂਜੀ, ਇਹ ਦੋ ਦੰਦ ਵੱਛੀ ਪਹਿਲਾਂ ਜੀ।
ਫਿਰ ਦੋਂਦੀ ਵੱਛੀ ਕੱਢ ਲਈ ਆ। ਵਾਹ, ਮੂੰਹੋਂ ਦੋ ਦੰਦ ਹੋ ਗਈ ਨਾ।
ਹਾਂਜੀ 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 ਹਾਂਜੀ।
ਦੁੱਧ ਦੀ ਗੱਲ ਕਰੀਏ, ਮੌਜੂਦਾ ਕੋਲ ਕਿੰਨਾ ਪੱਕਾ ਹੋ?
ਦੁੱਧ ਚੌਦਾਂ ਲੀਟਰ ਉਹ ਆਖਣ ਨੂੰ ਜਿੰਨਾ ਮਰਜ਼ੀ ਆਖ ਦੋ, ਜਿਹੜਾ ਕੰਡੇ ਵਾਲਾ ਚੌਦਾਂ ਲੀਟਰ ਦੁੱਧ ਹੋਇਆ।
ਹੂੰ, ਠੀਕ ਆ।
ਹਾਂਜੀ ਹਾਂਜੀ, ਚਵਾਈ ਇੱਕ ਨੰਬਰ ਹੋਈ।
ਤੇ ਨਹੀਂ ਥਣ ਚੰਗਾ ਹੈ, ਥਣ ਤੋਂ ਹੀ ਪਤਾ ਲੱਗਦਾ ਕਿ ਚੋਣ ਵਾਕਈ ਕੋਈ ਬਿਲਕੁਲ ਓਕੇ ਮੋਹ ਘੇਰ ਗਈ ਹੋਊ ਨਾ।
ਹਾਂਜੀ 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 ਹਾਂਜੀ।
ਧਾਰ ਸਿੱਧੀ ਕਿਹਨੂੰ ਜਾਊਗੀ, ਤਰਨਤਾਰਨ ਨੂੰ?
ਤਰਨ ਤਾਰਨ ਨੂੰ ਲਾ ਲਓ, ਲਾਹੌਰ ਨੂੰ ਲਾ ਲਓ, ਜਿੱਥੋਂ ਮਰਜ਼ੀ ਲਾ ਲਓ, ਪਾਕਿਸਤਾਨ ਨੂੰ ਘੱਲ ਦਈਏ ਕੀ।
ਵਾਹ ਵਾਹ ਵਾਹ, ਪਾਕਿਸਤਾਨ ਵੀ ਗੁਆਂਢੀ ਮੁਲਕ ਆਪਣਾ, ਲਹਿੰਦਾ ਪੰਜਾਬ ਹੈ।
ਹਾਂਜੀ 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 ਹਾਂ,
ਠੀਕ ਆ, ਚਲੋ ਤੋਰਾ ਕਰਾਈਏ ਚੈੱਕ। ਉਹਨੇ ਉੱਠਿਆ ਮੁੰਡਾ ਲੈ ਚੜ੍ਹਦੇ ਪੰਜਾਬ ਚੋਂ, ਗੱਲਾਂ ਹੁੰਦੀਆਂ ਲਹਿੰਦੇ ਚ, ਤੇ ਵਧੀਆ ਗੱਲ ਆ, ਪਸ਼ੂ ਚੰਗਾ ਹੋਊਗਾ ਤੇ ਫੇਰ ਹੀ ਆ ਗੱਲਾਂ ਹੋਣਗੀਆਂ।
ਹਾਂਜੀ ਹਾਂਜੀ।
ਪਹਿਲੀ ਵੀਡੀਓ ਆ ਤੇ ਪਹਿਲੀ ਜੀ ਦੋ ਦੰਦ ਵੱਛੀ ਆ ਲਿਆਂਦੀ ਹੈ। ਲਓ ਜੀ, ਸੋਹਣੀ ਅੱਗੇ ਤੋਰ ਦੇ ਮਾੜੀ ਜੀ ਹੋਰ ਐ ਨੂੰ ਕਰਦੇ।
ਕੋਈ ਆ ਲੰਮੀ ਕਰ।
ਬੱਚੇ ਹਾਂਜੀ, ਮੈਂ ਨਾ ਹੁਣੇ ਕਰਾ ਦੇਣੀ ਤੁਹਾਨੂੰ ਦਵਾਈ।
ਥਣ ਥੁਣ ਬਹੁਤ ਸੋਹਣਾ ਲੱਗਾ। ਚਵਾਈ ਫਿਰ ਬੜੀ ਮੋਟੀ ਗਰਲ ਗਰਲ ਆਉਂਦੀ ਨਹੀਂ ਹਨਾ। ਹੂੰ, ਕਰਵਾ ਦਈਏ ਵਿੱਚ ਹਨਾ।
ਹਾਂਜੀ, ਲਵਾਈ ਲਾਈਵ ਕਰਦੇ ਲਾਈਵ ਹੀ।
ਠੀਕ ਆ।
ਹਾਂਜੀ
ਆ ਦੂਰੋਂ ਨੇੜਿਓਂ ਆਉਣਾ ਅੱਗੇ ਨੇ।
ਹਾਂਜੀ ਹਾਂਜੀ ਹੁਣੇ ਕਰਾ ਦੇਣੀ ਹੁਣ।
ਸੂਈ ਨੂੰ ਤਾਂ ਕੋਈ ਮਹੀਨਾ ਖੰਡ ਹੋ ਗਿਆ ਹੋਊਗਾ ਹਨਾ,
ਨਹੀਂ, ਮਹੀਨਾ ਨਹੀਂ, ਉਹਦੇ ਦਸ ਦਿਨਾਂ ਦੇ ਆਪਾਂ ਦਸ ਪੰਜ ਚਾਰ ਦਿਨ ਉੱਤੇ ਲਾ ਲਏ ਆ।
ਵੀਹ ਕੁ ਦਿਨ ਗਿਣ ਲਾ।
ਹਾਂਜੀ, ਵੀਹਾਂ ਨੂੰ ਅੰਦਰ ਹੋ ਜੀ।
ਠੀਕ ਆ,
ਹਾਂਜੀ, ਦੋ
ਠੀਕ ਹੈ। ਬਾਕੀ ਸੋਹਣੀ ਆਰਡਰ ਕੁਆਲਿਟੀ ਸਾਫ ਆ, ਜਿੰਨਾ ਵੀ ਥਣ ਲੇਵਾ ਨਾ ਕਰਮ ਵਾਲੀ ਨੂੰ ਲੱਗਾ, ਬਿਲਕੁਲ ਓਕੇ ਰਿਪੋਰਟ ਆ।
ਬਹੁਤ ਜ਼ਿਆਦਾ ਜੀ। ਹਾਂਜੀ ਹਾਂਜੀ,
ਤੇ ਹਾਂ,
ਬਹੁਤ ਜ਼ਿਆਦਾ ਸੀਸ ਲੱਗ ਵੇਖੋ।
ਮਾਰ ਦੋ ਇੱਕ ਇੱਕ ਦੋ ਦੋ।
ਹਾਂ,
ਬਾਕੀ ਕੋਈ ਭੈਣ ਭਰਾ ਆਵੇ, ਆਪਣਾ ਬੱਚਾ ਬੁੱਚਾ ਲਾ ਕੇ ਤੇ ਹਾਂ ਤਸੱਲੀ ਕਰਕੇ ਆਪਣੀ ਫੇਰ ਖਰੀਦ ਲੈ।
ਬੱਚਾ ਵੀ ਲਾ ਦਿੰਦੇ ਨਾਲ ਹੀ,
ਇਹ ਵੈਸੇ ਧਾਰਾਂ ਦੋ ਦੋ ਬਾਈ ਨੇ ਮਾਰਦੀਆਂ। ਠੀਕ ਆ,
ਬੱਚਾ ਲਾ ਕੇ ਦਵਾਈ ਕਰਾਂਗੇ ਓਕੇ।
ਠੀਕ ਆ ਜੀ।
ਹਾਂ,
ਤੇ ਕੀਮਤ ਦੀ ਗੱਲ ਕਿੰਨੀ ਕੁ ਨਾਰਮਲੀ ਕਰ ਦਈਏ?
ਕੀਮਤ ਤੁਸੀਂ ਦੱਸ ਦਿਓ।
ਨਹੀਂ ਜੀ, ਤੁਹਾਡੀ ਚੀਜ਼ ਆ ਜੀ, ਪਰ ਆਪਾਂ ਦੇਣੀ ਨਹੀਂ ਇੰਨੇ ਦੀ।
ਮੁੱਲ ਤਾਂ ਸੱਠ ਹਜ਼ਾਰ ਰੱਖਿਆ। ਹਾਂਜੀ, ਤੇ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਉਹ 'ਚ ਪਿਆਰ ਮੁਹੱਬਤ
ਪਹਿਲੀ ਵੀਡੀਓ ਆ ਦੇ ਫਿਰ ਆਪਾਂ ਉਹਨਾਂ ਜਾਇਜ਼ ਜਿਹਾ ਰੱਖਿਆ, ਸੱਠ ਸੱਤਰ ਵੱਡਾ ਨਹੀਂ ਰੱਖਿਆ।
ਜਾਣ ਦਈਏ, ਲਾ ਦਈਏ ਤੋਦੇ। ਅੱਛਾ,
ਫਿਰ ਵੀ ਜੇ ਕੋਈ ਦੂਰ ਨੇੜੋਂ ਆਪਾਂ ਹਜ਼ਾਰ ਰੁਪਇਆ ਹੋਰ ਛੱਡ ਦਾਂਗੇ।
ਨਹੀਂ ਯਾਰ ਨਾ ਕੀ ਬੰਦਾ ਏ ਯਾਰ ਤੇ ਬੱਚਾ ਹੀ ਖਾ ਜਾਂਦਾ।
ਨਹੀਂ, ਵੱਛੀ ਚੰਗੀ ਆ ਨਾ, ਹਾਈ ਢੁੱਡ ਵੇਖੋ, ਪਹਿਲੀ ਵੱਛੀ ਆ ਜੇ, ਪਹਿਲੇ ਸੂਏ ਵੱਛੀ ਆ।
ਬਵੰਜਾ ਦੀ ਜੈਸ ਨੂੰ ਕਰ ਦਈਏ।
ਫਿਰ ਤੁਹਾਡੇ ਮੂੰਹ ਨੂੰ ਜੇ ਹੋਰ ਬਾਕੀ ਬਾਕੀ ਦਸ ਸੌ ਰੁਪਇਆ ਛੋੜ ਹੀ ਹੋਊ ਵਿੱਚ ਹੁਣ।
ਠੀਕ ਹੈ, ਠੀਕ ਆ। ਬਵੰਜਾ ਹਜ਼ਾਰ ਦੀ ਸੱਜਣੋ ਜੈਸ ਨੂੰ ਹੋਣੀ ਆ।
ਹਾਂਜੀ ਹਾਂਜੀ, ਤੁਹਾਡੇ ਮੂੰਹ ਨੂੰ ਜੀ। ਹਾਂਜੀ ਹਾਂਜੀ
ਥਣ ਬੜਾ ਸੋਹਣਾ ਲੱਗਾ, ਤੁਸੀਂ ਆਪ ਹੀ ਦੇਖ ਰਹੇ ਜੇ, ਤੇ ਮੂੰਹ ਤੋਂ ਵੀ ਦੁੱਗੀ ਆ।
ਹਾਂਜੀ ਹਾਂਜੀ
ਠੀਕ ਆ, ਸੋਹਣੀ ਆ ਵਛੀ, ਕਦਰ ਕਰਿਓ ਤੇ ਜਿਹਦੇ ਮਨ ਨੂੰ ਲੱਗ ਗਈ ਉਹ ਆਪਣੀ ਖਰੀਦਦਾਰੀ ਕਰਿਓ।
ਹਾਂਜੀ ਹਾਂਜੀ।
ਆਹ ਬੱਚਾ ਜੇ ਚੰਗੀ ਚੋਣ ਜਾਣ, ਆਪਣੀ ਤਸੱਲੀ ਕਰਕੇ ਫਿਰ ਵੀ ਖਰੀਦਦਾਰੀ ਕਰ ਲਿਓ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।